ਰਵਨੀਤ ਬਿੱਟੂ ਦੇ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਕੰਗਨਾ ਦੇ ਵੱਲੋਂ ਟਿੱਪਣੀ ਵੀ ਕੀਤੀ ਗਈ ਸੀ ਭਿੰਡਰਾਂਵਾਲੇ ਦੇ ਉੱਪਰ।
ਅੱਜ ਦਾ ਜਿਹੜਾ ਪ੍ਰਦਰਸ਼ਨ ਹੈ, ਉਹ ਰਾਹੁਲ ਜੀ ਦੇ ਖਿਲਾਫ ਜਿਹੜਾ ਕਾਂਗਰਸ ਤੋਂ ਗਿਆ ਰਵਨੀਤ ਬਿੱਟੂ, ਉਹਦੇ ਕਰਕੇ ਹੈ। ਉਹਨੇ ਜਿਹੜਾ ਕਿ ਗਲਤ ਟਿੱਪਣੀ ਰਾਹੁਲ ਜੀ ਦੇ ਬਾਰੇ ਬੋਲਿਆ, ਉਹਦਾ ਕੋਈ ਲਿਹਾਜ਼ ਨਹੀਂ ਕਰੇਗਾ ਕੋਈ ਕਾਂਗਰਸ ਵਰਕਰ, ਕਾਂਗਰਸ ਪਾਰਟੀ ਦਾ ਸਿਪਾਹੀ, ਕੋਈ ਇਹਦਾ ਲਿਹਾਜ਼ ਨਹੀਂ ਕਰੇਗਾ। ਜਿੱਥੇ ਟੱਕਰਿਆ ਉੱਥੇ ਦੀਆਂ ਗੱਡੀਆਂ ਵੀ ਘੇਰਾਂਗੇ, ਇਹਦਾ ਕਿਸੇ ਤਰ੍ਹਾਂ ਦਾ ਕੋਈ ਲਿਹਾਜ਼ ਨਹੀਂ ਹੋਊਗਾ।
ਕਿ ਕੁਰਸੀ ਮਿਲਣ ਤੋਂ ਬਾਅਦ ਜਿਹੜਾ ਕਿ ਕਿੰਤੂ ਪਰੰਤੂ ਕੀਤਾ ਜਾ ਰਿਹਾ, ਟਿੱਪਣੀਆਂ ਕੀਤੀਆਂ ਜਾ ਰਹੀਆਂ ਰਾਹੁਲ ਗਾਂਧੀ।
ਉਹਨੂੰ ਲੱਗਿਆ ਕਿਤੇ ਮੈਨੂੰ ਇਹ ਕੁਰਸੀ ਤੋਂ ਨਾ ਲਾਹ ਦੇਣ, ਐਸ ਕਰਕੇ ਪਹਿਲਾਂ ਅਮਿਤ ਸ਼ਾਹ ਦੇ ਠੋਲੇ, ਹੁਣ ਪ੍ਰਧਾਨ ਮੰਤਰੀ ਦੇ ਬੋਲ ਰਿਹਾ। ਪ੍ਰਧਾਨ ਮੰਤਰੀ ਨੂੰ ਸੀ ਇਹ ਅਮਿਤ ਸ਼ਾਹ ਦਾ ਬੰਦਾ ਹੈ। ਉਹ ਐਸ ਕਰਕੇ ਹੁਣ ਉਹਦੀਆਂ ਲੱਤਾਂ ਘੁੱਟ ਰਿਹਾ। ਉਹ ਵਿਚਾਰਾ ਹਮੇਸ਼ਾ ਇਹਦਾ ਮਾਨਸਿਕ ਸੰਤੁਲਨ ਵਿਗੜਿਆ ਰਹਿੰਦਾ, ਇਹਦਾ ਮੇਲਾ ਮੁੱਕਿਆ ਹੁੰਦਾ, ਇਹਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਬੋਲ ਰਿਹਾ। ਸਿਆਸਤ 'ਚ ਦੇਖੋ, ਕਾਂਗਰਸ ਪਾਰਟੀ ਨੇ ਇਹਦੇ ਦਾਦੇ ਨੂੰ ਮੁੱਖ ਮੰਤਰੀ ਬਣਾਇਆ, ਇਹਦੇ ਭੂਆ ਨੂੰ ਮੰਤਰੀ, ਇਹਦੇ ਤਾਏ ਨੂੰ ਮੰਤਰੀ, ਇਹਦੇ ਭਰਾ ਐਮਐਲਏ, ਐਮਪੀ। ਪਿਛਲੀ ਕੈਪਟਨ ਸਰਕਾਰ ਨੇ ਇਹਦੇ ਸਕੇ ਭਰਾ ਨੂੰ, ਹਨੀ ਨੂੰ ਡੀਐਸਪੀ ਲਾਇਆ। ਜਿਹੜਾ ਛੋਟਾ ਭਰਾ ਹੈ ਹਨੀ, ਉਹਨੂੰ ਡੀਐਸਪੀ ਲਾਇਆ। ਉਹ ਯਾਰ, ਇੰਨਾ ਕ੍ਰਿਤਘਨ ਬੰਦਾ ਨੂੰ ਕਾਂਗਰਸ ਤੋਂ ਇੰਨਾ ਕੁਝ ਲੈ ਕੇ ਅੱਜ ਤੈਨੂੰ ਰਾਹੁਲ ਗਾਂਧੀ ਬਾਰੇ ਯਾਦ ਆ ਗਿਆ? ਉਦੋਂ ਕਹਿੰਦਾ ਸੀ, "ਆ ਪੱਗ ਮੈਨੂੰ ਰਾਹੁਲ ਗਾਂਧੀ ਨੇ ਕਿਹਾ ਬੰਨ੍ਹਣ ਨੂੰ।" ਉਹ ਦਿਨ ਯਾਦ ਆ? ਸਾਹਬ ਬੋਲਦਾ ਸੀ, ਮੈਨੂੰ ਰਾਹੁਲ ਜੀ ਨੇ ਕਿਹਾ ਜੀ ਉਹ ਪੱਗ ਬੰਨ੍ਹਣ ਨੂੰ। ਉਦੋਂ ਪਤਾ ਸੀ ਰਾਹੁਲ ਜੀ ਸਰਕਾਰ ਨਹੀਂ ਆਈ ਤਾਂ ਰਾਹੁਲ ਜੀ ਮਾੜੇ, ਇਹਦਾ ਕਿਰਦਾਰ ਹੀ ਨਹੀਂ ਕੋਈ। ਬਾਕੀ ਪਰਿਵਾਰ ਵੀ ਤੇ ਹੈ। ਉਹ ਕਹਿੰਦੇ ਸਾਡੇ ਘਰ ਦੇ ਮਿੱਠੂ ਭੰਗ ਜੰਮੀ ਹੈ। ਜਿਹੜੇ ਇਹਦੇ ਭਰਾ ਗੁਰਕੀਰਤ ਹਰੀ, ਮੇਰੇ ਭਰਾ ਨੇ ਵੱਡੇ ਲੱਖੇ ਹਰੀ, ਉਹ ਕਹਿੰਦੇ ਸਾਡੇ ਘਰ ਭੰਗ ਜੰਮੀ ਹੈ ਮਿੱਠੂ, ਇਹਦਾ ਕੰਮ ਖਤਮ ਹੈ। ਇਹ ਜਿੱਧਰ ਵੇਖਦਾ ਉੱਧਰ ਸਾਨੂੰ ਨਹੀਂ ਪਤਾ ਕਦੋਂ ਜੁਆਇਨਿੰਗ ਕਰ ਦਿੰਦਾ।
ਬੀਜੇਪੀ 'ਚ ਕਿੰਨੀਆਂ ਕੰਗਣਾ ਹੋ ਗਈਆਂ ਜੀ?
ਬੀਜੇਪੀ ਦੀਆਂ ਮੈਨੂੰ ਲੱਗਦਾ ਮੋਦੀ ਨੂੰ ਖੁਸ਼ ਕਰਨ ਵਾਸਤੇ ਪੰਜ ਸੱਤ ਹੋਰ ਹੋ ਜਾਣਗੀਆਂ। ਹਰ ਸਟੇਟ 'ਚ ਇੱਕ ਇੱਕ ਕੰਗਣਾ ਚੱਲੂ। ਪਰ ਪੰਜਾਬ 'ਚ ਰਵਨੀਤ ਬਿੱਟੂ, ਹੁਣ ਇਹਦੇ ਨਾਂ ਦੇ ਅੱਗੇ ਰਵਨੀਤ ਬਿੱਟੂ ਕੰਗਣਾ ਪਾਵਾਂਗੇ ਆਪਾਂ। ਇਹ ਕੰਗਣਾ ਹੈ।
ਇਹ ਕਾਂਗਰਸ ਦੇ ਵੱਲੋਂ ਸਟੈਂਪ ਲਾਈ ਜਾ ਰਹੀ ਹੈ ਨਾਮ ਦੀ?
ਬਿਲਕੁਲ ਲਾਈ ਜਾ ਰਹੀ ਹੈ ਜੀ, ਕਾਂਗਰਸ ਦੇ ਵਰਕਰ ਵੱਲੋਂ ਲਾਈ ਜਾ ਰਹੀ ਹੈ, ਉਹ ਪੰਜਾਬ ਦੇ ਵਰਕਰ ਵੱਲੋਂ ਲਾਈ ਜਾ ਰਹੀ ਹੈ, ਉਹ ਪੰਜਾਬ ਦੇ ਨੌਜਵਾਨਾਂ ਵੱਲੋਂ ਲਾਈ ਜਾ ਰਹੀ ਹੈ, ਉਹ ਕਿਸਾਨਾਂ ਵੱਲੋਂ ਲਾਈ ਜਾ ਰਹੀ ਹੈ, ਸਾਰੇ ਪੰਜਾਬ ਦੇ ਵਾਸੀਆਂ ਵੱਲੋਂ ਲਾਈ ਜਾ ਰਹੀ ਹੈ।
ਕੰਗਣਾ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਭਿੰਡਰਾਂਵਾਲੇ ਦੇ ਉੱਪਰ।
ਸੰਤ ਭਿੰਡਰਾਂਵਾਲੇ, ਕੀ ਕਹਿਣਾ ਚਾਹੋਗੇ?
ਉਹਦਾ ਬਿਆਨ ਗਲਤ ਸੀ। ਉਹਨੂੰ ਵੀ ਉਸ ਦਿਨ ਸਾਫ਼ ਕਹਿਤਾ ਸੀ, ਤੂੰ ਪੰਜਾਬ 'ਚ ਕੋਈ ਗੱਲ ਨਾ ਕਰ, ਉਹਨੂੰ ਕੱਖ ਨਹੀਂ ਪਤਾ। ਐਸੇ ਕਰਕੇ ਤੇ ਚਪੇੜ ਖਾਧੀ ਸੀ ਉਹਨੇ। ਉਹਨੂੰ ਚਪੇੜ ਦੇ ਨਿਸ਼ਾਨ ਹਾਲੀ ਤੱਕ ਮੇਰੇ ਹਿਸਾਬ ਨਾਲ ਯਾਦ ਹੋਣਗੇ। ਤੇ ਹੁਣ ਤਿਆਰੀ ਬਿੱਟੂ ਜੀ ਤੁਹਾਡੀ ਹੈ, ਹੁਣ ਤੁਸੀਂ ਵੇਖੀ ਜਾਇਓ ਏਅਰਪੋਰਟ ਤੇ ਜਾਂ ਕਿੱਥੇ, ਜੋ ਜੋ ਬੋਲਦੇ ਕਾਂਗਰਸ ਵਰਕਰ ਤੇਰਾ ਘੇਰਾ ਕਰਨਗੇ। ਬਿੱਟੂ ਭੱਜ, ਬਿੱਟੂ ਭੱਜ, ਤੇਰੇ ਪਿੱਛੇ ਮਿੱਠੂ ਆ ਗਿਆ ਈ।